ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਪਰ ਆਏ ਵਿੱਚ ਗੇੜਾ ਮਾਰਨ ਵਾਸਤੇ ਇੱਧਰ ਨੂੰ। ਜਿਹੜਾ ਬਰਸੀਨ ਬੀਜਿਆ ਉਹਦੀ ਥੋੜ੍ਹੀ ਜਿਹੀ ਰਾਖੀ ਰੱਖਣੀ ਪੈਂਦੀ ਹੈ, ਕਿਉਂ ਕਬੂਤਰ ਹੈਗੇ ਬਹੁਤ ਬੈਠੇ ਸਾਡੇ ਅੱਜ। ਵੀ ਇਹ ਜਿਹੜੀ ਸਰ੍ਹੋਂ ਹੈ, ਜੇ ਇਹਨਾਂ ਨੂੰ ਆਪਾਂ ਸਰ੍ਹੋਂ ਦੇਖੋ ਵੀ ਦੋ ਦਿਨ 'ਚ ਜੰਮੇ ਆਉਣੀ ਹੈ। ਕੱਲ੍ਹ ਤਕਰੀਬਨ ਬੀਜਿਆ ਇਹ ਵੀ ਪਰਸੋਂ, ਅੱਜ ਉਹਨੂੰ ਤੂਈਆਂ ਨਿਕਲਣ ਲੱਗ ਗਈਆਂ। ਵੈਸੇ ਅੱਜ ਦਾ ਦਿਨ ਰਾਖੀ ਹੋਰ ਰੱਖਣੀ ਪੈਣੀ ਆ, ਕੱਲ੍ਹ ਨੂੰ ਹਟ ਜਾਣਾ ਇਹਨਾਂ ਨੇ। ਨਹੀਂ ਜੇ ਆਪਾਂ ਰਾਖੀ ਰੱਖੀ ਤਾਂ ਦੋ ਦਿਨ ਦੇ ਵਿੱਚ ਸਾਰੀ ਸਰ੍ਹੋਂ ਚੁੱਕ ਜਾਂਦੇ ਆ। ਬਹੁਤ ਸਪੀਡ ਹੈ, ਦੇਖੋ ਦਾਣਾ ਨਾਲੇ ਕਿੰਨਾ ਬਰੀਕ ਹੈ, ਗਾਰੇ ਦੇ ਵਿੱਚ ਗੜਿਆ ਹੋਇਆ, ਗਾਰੇ ਵਿੱਚ ਵੀ ਕੱਢ ਲੈਂਦੇ ਆ। ਵੀ ਇੰਨੀ ਸਪੀਡ ਨਾਲ ਸਰ੍ਹੋਂ ਚੁੱਕਦੇ ਆ, ਇਹਨਾਂ ਦੀ ਰਾਖੀ ਬਹੁਤ ਰੱਖਣੀ ਪੈਂਦੀ ਆ। ਪਤਾ ਨਹੀਂ ਇਹਨਾਂ ਨੂੰ ਕਿਹੜਾ ਪਤਾ ਲੱਗ ਜਾਂਦਾ ਇਸ ਚੀਜ਼ ਦਾ। ਵੈਸੇ ਇਹਦੀ ਨਿਗਾਹ ਹੀ ਤੇਜ਼ ਹੈ। ਇਹ ਤਾਂ ਕਹਿੰਦੇ ਵੀ ਉੱਪਰ ਇੱਲ ਗਲੀ ਦੀ ਇੱਕ ਵਾਰ ਸ਼ਰਤ ਲੱਗ ਗਈ ਸੀ ਵੀ ਇੱਲ ਕਹਿੰਦੀ ਵੀ ਤੈਨੂੰ ਥੱਲੇ ਦੱਸ ਉਹ ਜਾਨਵਰ ਦਿਖਦਾ? ਕਹਿੰਦਾ ਹਾਂ ਮੁਰਗਾ ਦਿਖਦਾ, ਵੀ ਮੁਰਗਾ ਫਿਰਦਾ ਕਬੂਤਰ ਕਹਿੰਦਾ। ਉਹ ਕਹਿੰਦੀ ਉਹਦੇ ਪੈਰ ਵਿੱਚ, ਕਹਿੰਦਾ ਪੈਰ 'ਚ ਕੁਛ ਨਹੀਂ ਹੈਗਾ, ਕਹਿੰਦੀ ਉਹਦੇ ਪੈਰ ਦੇ ਪੰਜੇ ਵਿੱਚ ਸਰ੍ਹੋਂ ਦਾ ਦਾਣਾ ਪਿਆ। ਇੱਲ ਦੀ ਨਿਗਾਹ ਇਹਦੇ ਨਾਲੋਂ ਵੀ ਤੇਜ਼ ਹੈ, ਯਾਨੀ ਬਹੁਤ ਤੇਜ਼ ਹੈ। ਕਬੂਤਰ ਵੀ ਬਹੁਤ ਉੱਚਾ ਉੱਡਦਾ ਹੁੰਦਾ, ਇੰਨਾ ਕੁ ਉੱਪਰ ਦੇਖ ਲੈਂਦਾ। ਤਾਂ ਕਰਕੇ ਮੈਂ ਦੱਸਦਾ ਵੀ ਸਰ੍ਹੋਂ ਦੀ ਥੋੜ੍ਹੀ ਜਿਹੀ ਰਾਖੀ ਰੱਖਣੀ ਪੈਂਦੀ ਹੈ, ਇਹਨਾਂ ਦਿਨਾਂ 'ਚ ਡਾਉਣੇ ਪੈਂਦੇ ਆ। ਜੇ ਥੋੜ੍ਹੀ ਜਿਹੀ ਦੀਵਾਲੀ ਦੇ ਨੇੜੇ ਬੀਜਿਆ ਜਾਂਦਾ ਹੈ ਨਾ, ਫਿਰ ਉਹ ਪਟਾਕਿਆਂ 'ਚ ਗੱਲ ਡਰੀ ਜਾਂਦੇ, ਫਿਰ ਬੈਠਦੇ ਨਹੀਂ ਹੈਗੇ। ਹੈ ਬਹੁਤ ਹੈ। ਹੁਣ ਇੱਥੇ ਦੇ ਡਾਏ ਆ, ਉਹ ਬੈਠੇ ਆ ਧਾਨ ਵਾਲੇ ਖੇਤਾਂ ਦੇ ਵਿੱਚ, ਧਾਨ ਚੁਗਦੇ। ਚਲੋ ਉੱਥੇ ਧਾਨ ਖਿਰੇ ਵਿੱਚ ਉਹ ਚੱਕੀ ਜਾਂਦੇ ਜਿਹੜੇ ਚੱਕਣੇ ਆ। ਵੀ ਸਰ੍ਹੋਂ ਦਾ ਨੁਕਸਾਨ ਕਰਦੇ। ਪਹਿਲੀ ਵਾਢ ਜਿਹੜੀ ਬਰਸੀਨ ਦੀ ਹੈ ਸਰ੍ਹੋਂ ਵੇਲੇ ਹੁੰਦੀ ਹੈ। ਜੇ ਆਪਾਂ ਬਰਸੀਨ ਦੀ ਵਾਢ ਦੇਖਣੀ ਤਾਂ ਉਹਦੇ 'ਚ ਬਰਕਤ ਘੱਟ ਹੁੰਦੀ ਹੈ। ਵੀ ਰਾਇਆ ਔਰ ਸਰ੍ਹੋਂ ਜੀ ਵਿੱਚ ਵਧੀਆ ਹੋ ਜਾਂਦਾ, ਨਾਲੇ ਸਾਗ ਹੋ ਜਾਂਦਾ ਵਿੱਚ ਖਾਣੇ ਨੂੰ, ਨਾਲੇ ਪਹਿਲੀ ਵਾਢ ਸੋਹਣੀ ਬਰਕਤ ਦੇ ਜਾਂਦੀ ਹੈ। ਵੀ ਇੱਕਣ ਦਾ ਚਲੋ ਅੱਜ ਦਾ ਦਿਨ ਤਾਂ ਕੱਲ੍ਹ ਨੂੰ, ਹੁਣ ਅੱਜ ਤੂਈਆਂ 'ਚ ਨਿਕਲਿਆ ਮੈਂ, ਵੈਸੇ ਕੱਲ੍ਹ ਨੂੰ ਬਾਹਰ ਨਿਕਲਿਆ ਆਉਣਾ, ਪੱਤਾ ਜਿਹਾ ਨਿਕਲਿਆ ਆਉਣਾ। ਜਾਂ ਫਿਰ ਪੱਤਾ ਜਿਹਾ ਨਿਕਲਿਆ ਫਿਰ ਉਹਨੂੰ ਨਹੀਂ ਖਾਂਦੇ ਹੈਗੇ। ਇੱਕ ਆਪਾਂ ਨੇ ਥੋੜ੍ਹੇ ਜਿਹੇ ਜੌਂ ਪਾਏ ਵਿੱਚ, ਜੌਂਆਂ ਨੂੰ ਹੀ ਪੈਂਦੇ ਕਬੂਤਰ ਥੋੜ੍ਹਾ ਜ਼ਿਆਦਾ। ਵੀ ਜੇ ਜੌਂਆਂ ਦੀ ਵੀ ਇਹਨਾਂ ਦੀ ਰਾਖੀ ਜਾਂ ਰੱਖੇ ਤਾਂ ਜੌਂ ਵੀ ਇਹਨਾਂ ਨੇ ਖਾ ਜਾਣੇ ਆ, ਉਹੀ ਵੀ ਬਰਸੀਨੇ ਰਹਿ ਜਾਂਦਾ ਇਕੱਲਾ। ਹੁਣ ਦੋ ਦਿਨ ਹੋ ਗਏ ਇਹਨਾਂ ਦੀ ਗੌਰ ਜੀ ਰੱਖਣੀ ਪੈਂਦੀ ਥੋੜ੍ਹੀ ਜਿਹੀ। ਚਲੋ ਸਰ੍ਹੋਂ ਆਰ ਜਿਹੜੇ ਜੌਂ ਬਚੇ ਪਏ ਆ, ਕੱਲ੍ਹ ਨੂੰ ਨਿਕਲ ਆਉਣੇ ਬਾਹਰ ਉਹ ਵੀ। ਉਹਦੇ ਬਾਅਦ ਪੱਕੇ ਪਏ ਆਪਣਾ। ਬਾਕੀ ਲਾਈਟ ਨੂੰ ਦੇਖਦੇ ਜੀ, ਅੱਜ ਆਪਾਂ ਨੇ ਉੱਥੇ ਦੁਬਾਰੇ ਰੌਣੀ ਕਰਨੀ ਹੈ ਜਿਹੜੇ ਉਰਲੇ ਪਾਸੇ ਦੋ ਕੁ ਕਿਆਰੇ ਕਰੇ ਤੇ। ਬਾਕੀ ਪਰਲਾ ਤਾਂ ਬੱਤ ਆਏ ਤਾਂ ਆਪਾਂ ਨੇ ਬੀਜ ਦੇਣਾ, ਜਦ ਬੱਤ ਆ ਗਿਆ। ਮੈਨੂੰ ਲੱਗਦਾ ਜੀ ਪਰਸੋਂ ਚੌਥੇ ਤੱਕ ਉਹਨਾਂ ਬੱਤ ਆ ਜਾਣਾ। ਵੀ ਡਾਏ ਦੀ ਥੋੜ੍ਹੀ ਜਿਹੀ ਤੰਗੀ ਜਿਹੀ ਤੀ, ਡਾਇਆ ਮਿਲਦਾ ਨਹੀਂ ਤਾਂ ਵੈਸੇ। ਚਲੋ ਨਵਾਂ ਸ਼ਹਿਰ ਕਹਿੰਦੇ ਤੇ ਵੀ ਰੈਕ ਲੱਗਿਆ, ਪਹੁੰਚਿਆ ਤਾਂ ਹੈਗਾ ਦੁਕਾਨਾਂ ਪਰ, ਪਰ ਫਿਰ ਵੀ ਦੁਕਾਨਾਂ ਵਾਲੇ ਥੋੜ੍ਹੇ ਜਿਹੇ ਨਖਰੇ ਕਰਦੇ ਆ। ਕਿਉਂ ਦੇਖੋ ਇੱਕ ਹੋਰ ਗੱਲ ਆ ਵੀ ਇੱਕ ਤਾਂ ਆਪਾਂ ਨਗਦ ਚੱਕਣੇ ਆ, ਨਗਦ ਵਾਲਿਆਂ ਨੂੰ ਨਾਲੇ ਬਹੁਤੇ ਨਹੀਂ ਚੱਕਣੇ, ਤਿੰਨ ਥੈਲੇ ਚੱਕਣੇ ਆ, ਉਹਨਾਂ ਨੂੰ ਵੀ ਨਖਰੇ ਕਰਦੇ ਆ। ਆਧਾਰ ਵਾਲੇ ਨੂੰ ਕਹਿੰਦੇ ਵੀ ਚੱਕ ਲੈ ਜਾਣਾ, ਕਦੇ ਬਹਾਨਾ ਲਾ ਦਿੰਦੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਜਾਣਾ ਆ, ਫਲਾਣੇ ਨੇ ਜਾਣੇ ਆ। ਪਰ ਅੱਜ ਮਿਲ ਗਏ ਆਪਾਂ ਨੂੰ।
ਵੀ ਜਿਹੜੀ ਉਹਨਾਂ ਨੇ ਹੁਸ਼ਿਆਰੀ ਕਰੀ ਆ, ਫਿਰ ਥੋੜ੍ਹੀ ਜਿਹੀ ਕਹਿੰਦੇ ਨੇ ਵੀ ਸਿੱਧੀ ਉਂਗਲੀ ਆ ਘੀ ਨਹੀਂ ਨਿਕਲਦਾ, ਫਿਰ ਥੋੜ੍ਹੀ ਟੇਢੀ ਕਰਨੀ ਪੈਂਦੀ ਹੈ। ਬਸ ਫਿਰ ਆਪਾਂ ਨੂੰ ਵੀ ਥੋੜ੍ਹੀ ਟੇਢੀ ਕਰਨੀ ਪੈ ਗਈ, ਫਿਰ ਤਿੰਨੇ ਮਿਲ ਗਏ। ਵੀ ਇੱਕਣਾ ਚਲੋ ਹੁਣ ਰੇਹ ਦਾ ਹੀ ਜ਼ਿਆਦਾ ਔਖਾ ਹੁੰਦਾ, ਬੀਜ ਆਪਣੇ ਕੋਲ ਹੈਗਾ ਵੀ ਅੱਠ ਸੌ ਛੱਬੀ ਲਿਆਂਦਾ ਵਾ ਜੀ, ਇੱਕ ਇੱਕ ਹੈਗਾ ਅੱਠ ਸੌ ਉਣਹੱਤਰ ਲਿਆਂਦਾ ਵਾ ਆਪਾਂ ਨੇ, ਪੰਜਾਹ ਪੰਜਾਹ ਕਿਲੋ ਬੀਜ ਲਿਆਂਦਾ ਵਾ। ਵੀ ਇੱਥੇ ਡਰਿੱਲ ਗਿਆ ਬੀਜਣਾ, ਜਿੰਨਾ ਪੈ ਗਿਆ ਆਪਾਂ ਨੇ ਜਾਣੀ ਪਾਉਣਾ ਚਾਲੀ ਓ ਹੈ। ਕਈ ਵਾਰ ਦੋ ਕਿਲੋ ਤਿੰਨ ਕਿਲੋ ਵਾਧਾ ਹੀ ਪੈ ਜਾਂਦਾ, ਉਹਦੇ ਹਿਸਾਬ ਨਾਲ ਵੱਧ ਲਿਆਂਦਾ ਹੋਇਆ ਪੰਜਾਹ ਕਿਲੋ ਹੈ। ਉੱਥੇ ਬੂਟਿਆਂ 'ਚ ਵੀ ਆਪਾਂ ਨੇ ਪਾਉਣਾ ਪੰਤਾਲੀ ਕਿਲੋ ਹੈ, ਉੱਥੇ ਬੂਟਿਆਂ ਕਰਕੇ ਪੰਜ ਕਿਲੋ ਵਾਧਾ ਪਾਉਣਾ ਹੈ। ਵੀ ਉੱਥੇ ਵੀ ਵੱਧ ਘੱਟ ਹੋ ਸਕਦਾ, ਤਾਂ ਵੀ ਪੰਜਾਹ ਲਿਆਂਦਾ ਵਾ, ਜਿਹੜਾ ਬਚ ਗਿਆ ਫਿਰ ਉਹ ਕਿਆਰੇ ਜਿਹੜੇ ਖੱਤੀਆਂ ਖੁੱਤੀਆਂ ਜਿਹਨਾਂ ਵਿੱਚ ਛਿੱਟਾ ਦੇ ਕੇ ਆਪਾਂ ਨੇ ਬੀਜ ਦੇਣਾ। ਵੀ ਇੱਕਣ ਹੁਣ ਦੇਖਦੇ ਆ ਜਦੋਂ ਬੱਤ ਆ ਗਿਆ ਤਾਂ ਖੇਤ ਆਪਣੇ ਸਮਝ ਲਓ ਬੱਤੇ ਆ, ਪਰ ਇਹ ਤਾਂ ਆਪਾਂ ਛੇੜਨਾ ਹੀ ਚਾਰ ਪੰਜ ਤਰੀਕ ਦੇ ਗੇੜ 'ਚ। ਜਦੇ ਵਾਹ ਕੇ ਐਨ ਰਗੜ ਕੇ ਕੁੱਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਸ਼ੀਨ ਵਾਲੇ ਤਿਆਰ ਕਰ ਦੇਣੇ, ਗਿੱਲ ਜੀ ਚੜ੍ਹਦੀ ਹੋ ਜੂਗੀ ਉੱਪਰ, ਗਿੱਲ ਹੈਗੀ ਬਹੁਤ ਆ ਖੇਤਾਂ ਦੇ ਵਿੱਚ, ਵੀ ਚਾਹੀਦੀ ਵੀ ਗਿੱਲ ਇਹੀ ਜਿਹੀ ਹੈ, ਵੀ ਬਹੁਤੀ ਜ਼ਿਆਦਾ ਵੀ ਨਹੀਂ ਚਾਹੀਦੀ ਹੈਗੀ। ਬਾਕੀ ਬੂਟੇ ਵਾਲੇ ਖੇਤਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਵੀ ਇੱਕਣਾ ਚਲੋ ਲਾਈਟ ਆਈ ਵੀ ਜਿੱਥੇ ਇੱਕ ਵਾਰ ਪਾਣੀ ਲਾਏ, ਬਾਕੀ ਦਿਖਾਉਂਦੇ ਹੋਰ ਕਾਰੋਬਾਰ ਜਿਹੜੇ ਚੱਲਦੇ ਆ ਤੁਹਾਨੂੰ ਸਾਰੇ ਆਪਾਂ ਵੀਡੀਓ ਦੇ ਵਿੱਚ। ਬਹੁਤ ਪਿਆਰ ਆਈ, ਧੰਨਵਾਦ, ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ, ਇੱਕਣੇ ਪਿਆਰ ਬਣਾ ਰੱਖੇ ਆਪਣਾ, ਵੀ ਕਿਰਪਾ ਰੱਖੇ ਜੀ ਸਾਰਿਆਂ ਤੇ। ਉਹ ਬਾਈ ਦੇਖਦੇ ਆ ਉਰੇ ਖਣੀ ਪਹੁੰਚੀ ਵੀ ਲਾਈਟ ਕਿ ਨਹੀਂ। ਇੱਕ ਸੁੱਚ ਲੱਗਦੀ ਸਾਡੇ ਰਸਤੇ 'ਚ, ਬੂਟੇ ਇੱਧਰ ਜ਼ਿਆਦਾ। ਪਿੰਡਾਂ ਦੀ ਵੀ ਗੌਰ ਰੱਖਣੀ ਪੈਂਦੀ ਥੋੜ੍ਹੀ ਜਿਹੀ। ਉਹ ਫੇਰ ਬੈਠੀਆਂ ਇੱਕ ਦੋ ਘਰੇ। ਆ ਗਈ ਤੇ ਉੱਪਰ ਨੂੰ ਸਿੱਧੀ ਹੋ ਬਈ, ਬਚ ਗਏ। ਸਟਾਰਟਰ ਪਰੇ ਬੈਠੀ ਤੀ ਤਾਂ। ਬੂਟਿਆਂ ਵਾਲੇ ਖੇਤਾਂ ਦਾ ਇੰਨਾ ਕੁ ਹੈ ਵੀ ਬੱਤ ਆ ਜਾਂਦੇ ਛੇਤੀ ਥੋੜ੍ਹਾ ਜਿਹਾ, ਉਹ ਥੋੜ੍ਹਾ ਜਿਹਾ ਖੇਤ ਆਪਣਾ ਟਾਈਮ ਲਊਗਾ, ਕਿਉਂ ਜ਼ਿਆਦਾ ਛਾਂ ਉਹਦੇ 'ਚ, ਅਜੇ ਧੁੱਪਾਂ ਪੈਂਦੀ ਰਹਿੰਦੀ ਇੱਧਰ। ਪਾਈਪ ਲਾਈਨ ਦਾ ਇੰਨਾ ਫਾਇਦਾ ਵੀ ਖੇਤ ਵਿੱਚ ਬਟਨ ਦੱਬ ਕੇ ਬਾਅਦ ਚ ਆ ਹੁੰਦਾ, ਪਹਿਲਾਂ ਪਾਣੀ ਆ ਜਾਂਦਾ। ਵਿੱਚੇ ਛੱਡਤਾ ਬਾਜ ਨੇ ਪਾਣੀ। ਆ ਵੀ ਕਿਆਰਾ ਆਪਾਂ ਨੇ ਵੇਚਤਾ ਤਾ। ਚਲੋ ਬਸ ਸਸਤੇ ਜਿਹੇ ਭਾਅ ਇੱਕ ਕਿਆਰਾ ਆਸਤਾ, ਇੱਕ ਪਿੰਡ ਚਰੀ ਦੀ ਹਜ਼ਾਰ ਕੁ ਰੁਪਏ ਦੇ ਦਿੱਤਾ। ਬਾਕੀ ਜਿਹੜਾ ਤੂੜੀਆ ਰਾਇਆ ਚਾਚੇ ਨੂੰ ਕਹਿਤਾ ਮਹਾ ਪਾ ਦੋ ਫ੍ਰੀ, ਉਹਨੇ ਇੱਕ ਨੇ ਵਿਹਲਾ ਕਰੀਏ ਖੇਤ ਨੂੰ, ਕਿਉਂ ਇਹਦੇ ਪਾਣੀ ਥੋੜ੍ਹਾ ਜਿਹਾ ਘੱਟ ਛੱਡਿਆ ਹੋਇਆ, ਇੱਧਰ ਟੁੱਟਣੇ ਦਾ ਥੋੜ੍ਹਾ ਜਿਹਾ ਖਤਰਾ ਰਹਿੰਦਾ। ਆ ਖੇਤ ਨੀਵਾਂ, ਜਵੀ ਬੀਜੀ ਵੀ ਸੁਪਰ ਸੀਡਰ ਕਰ ਛਿੱਟਾ ਦੇ ਕੇ ਵਧੀਆ ਜੰਮੀ ਜਾਣੀ, ਸ਼ੌਰੇ ਵਿੱਚ ਥੋੜ੍ਹਾ ਜਿਹਾ ਫਿਰ ਹੋ ਜਾਂਦਾ ਫਰਕ। ਹੁਣ ਆਹ ਫਾਂਟ ਜੀ ਲਾਈਨ ਇਹਦੇ ਵਿੱਚ ਆ, ਬਾਕੀ ਖੇਤ ਦੇ ਹੁਣ ਸਾਨੂੰ ਬਹੁਤ ਵਧੀਆ ਜੰਮੀ ਵੀ ਜਿੰਨੀ ਵੀ ਹੈਗੀ।
ਜੀ ਜਵੀ ਦੀ ਬਿਜਾਈ ਐਤਕੀਂ ਬਹੁਤ ਹੈ ਜੀ। ਮੈਂ ਕਹਿੰਦਾ ਵੀ ਪੱਚੀ ਤੀਹ ਕਿੱਲੇ ਦਾ ਘੱਟੋ ਘੱਟ ਸਾਡੇ ਪਿੰਡ 'ਚ, ਨਹੀਂ ਅੱਗੇ ਪੰਜ ਸੱਤ ਕੇ ਹੁੰਦੇ ਤੇ। ਕਿਉਂਕਿ ਇਹਦੇ 'ਚ ਫਿਰ ਗੰਨੇ ਦੀ ਬਿਜਾਈ ਹੋਣੀ ਹੈ। ਹਰੇਕ ਬੰਦਾ ਹੁਣ ਬਦਲਦਾ ਫਸਲ ਨੂੰ। ਦੇਖਿਆ ਹੀ ਹੈ ਧਾਨਾਂ ਦੇ ਵਿੱਚ ਬਿਮਾਰੀ ਪੈਂਦੀ ਹੈ। ਜੇ ਬਿਮਾਰੀ ਨਾ ਪੈਂਦੀ ਤਾਂ ਹਾਈਬ੍ਰਿਡ ਜਿਹੜੇ ਲੱਗੇ ਵੇ ਤੇ ਸਰਕਾਰ ਨੇ ਤਾਂ ਕਰਨਾ ਦਾ ਵੀ ਇੱਕਣਾ ਮਾਰ ਪੈਂਦੀ ਹੈ ਹਰੇਕ ਚੀਜ਼ ਪਰ। ਤਾਂ ਕਰਕੇ ਅਗਲਾ ਹੁਣ ਗੰਨੇ ਕਿੰਨੇ ਨੂੰ ਹੋ ਗਿਆ, ਪਰ ਪਿਛਲੇ ਕਈ ਸਾਲ ਹੋ ਗਏ ਜਾਂ ਗੰਨੇ ਨੇ ਵੀ ਹੱਥ ਖੜੇ ਕਰਾਤੇ ਤੇ ਤਾਂ ਫਸਲ ਬਦਲੀ ਦੇਖ ਲੈਣਾ ਵੀ ਇੱਕਣਾ। ਹੁਣ ਅੱਜ ਵੀ ਦੇਖੋ ਕਿਹੜੇ ਹਿਸਾਬ ਨਾਲ ਬੀਜ ਹੋਈ ਵੀ ਹੈ, ਇਹ ਵੀ ਰੇਟ ਘੱਟ 'ਚ ਜਾਣੀ ਹੈ। ਜੇ ਘੱਟ ਹੁੰਦੀ ਜਵੀ ਤਾਂ ਵੱਧ ਹੋ ਜਾਂਦਾ। ਬਾਕੀ ਭਾਈ ਗੁੱਜਰ ਵੀ ਚਾਰਨ ਲੱਗੇ ਮੈਸਾਂ, ਚਲੋ ਕੁਛ ਨਾ ਕੁਛ ਫਾਇਦਾ ਹੋ ਜਾਂਦਾ। ਜਾਂ ਜਿਹੜੇ ਜਿਹੜੇ ਜੁੰਡੇ ਜਿਹੇ ਖੜੇ ਆ ਉਹ ਅਗਲੇ ਦਿਨ ਵਿੱਚੇ ਵਾਹੁਣੇ ਆ, ਡੰਗਰ ਖਾ ਲੈਂਦੇ ਵਧੀਆ। ਇਹਨਾਂ ਦੀਆਂ ਮੈਸਾਂ ਭਾਈ ਪਰਾਲੀ ਵਹਿਲੀਆਂ ਹੋਈਆਂ ਆ ਤਾਂ ਫੇਰ ਹਰੀ ਆ, ਇਹਨਾਂ ਦੇ ਜਮਾਂ ਹੀ ਸੁੱਕੀ ਖਾਣੀ ਆ। ਵੀ ਦੇਖੋ ਇਹ ਨਾ ਕਹੇ ਜੇ ਪੰਡਾ ਬੰਨਿਆ ਉਹ ਖਾ ਲੈਣੀ ਆ। ਬਾਕੀ ਇਹ ਦਾ ਫਾਇਦਾ ਬਹੁਤ ਹੈ ਇਹਨਾਂ। ਹੁਣ ਜੱਕਣਾ ਜੇ ਡੰਗਰ ਹੁੰਦੇ ਬਰਸੀਨ ਮੰਗਣ ਪੈਣਾ ਤਾਂ ਜਾਨੂੰ ਬਰਸੀਨ ਹੋਣਾ ਤਾਂ ਉਹਤੇ ਗਏ ਜਾ ਰਲਦਾ ਫਿਰ ਵੀ ਮੰਗਦਾ ਤਾਂ ਹੀ ਪਾਣੀ। ਹੁਣ ਸੁੱਕਾ ਪਿਆ ਤਾਂ ਥੋੜਾ ਜਿਹਾ ਇੱਧਰ ਨੂੰ ਗੇੜਾ ਦੋ ਦਿਨ ਹੋਏ ਘੱਟ ਲੱਗਿਆ। ਅਖੰਡ ਪਾਠ ਸਾਹਿਬ ਚੱਲਦੇ ਆ, ਕੱਲ ਨੂੰ ਭੋਗ ਪੈਂਦਾ, ਕੱਲ ਤੇ ਬਾਅਦ ਵਿਹਲੇ ਆ ਫਿਰ ਆਪਾਂ। ਉਹ ਜੀ ਚੱਲਦਾ ਕੰਮ। ਉਹ ਜੀ ਨਿਬੜ ਗਿਆ ਪਾਣੀ ਦਾ ਤਿੰਨੇ ਗਾਰੇ ਭਰ ਕੇ ਬਾਜਰੇ ਵਾਲਾ ਵੀ ਇੱਧਰ ਵੀ। ਬਾਕੀ ਪੱਤੇ ਬਹੁਤ ਛੇਤੀ ਝੜਿਆ ਕਿਤੇ, ਨਹੀਂ ਤਾਂ ਇੰਨੀ ਛੇਤੀ ਪੱਤੇ ਝੜਦੇ ਨਹੀਂ ਬੂਟਿਆਂ ਦੇ। ਐਤਕੀ ਪਹਿਲੇ ਨਹੀਂ ਲੱਗ ਤੇ ਗਿਰਨ ਇਹ ਵੀ ਹੁੰਦਾ ਇਹਦੇ ਭੱਬੂ ਕੁੱਤਾ ਜਾਈਆ। ਵੈਸੇ ਭੱਬੂ ਕੁੱਤਾ ਦੇਖਿਆ ਤਾਂ ਹੈ ਨਹੀਂ। ਬਿੱਠਾਂ ਜੀ ਅੱਗੇ ਬਹੁਤ ਗਿਰਦੀਆਂ, ਬਿੱਠਾਂ ਵੀ ਘੱਟ ਗਿਰੀਆਂ। ਬਾਕੀ ਪਤਾ ਨਹੀਂ ਬਿਮਾਰੀ ਕਿਹੜੀ ਪਈ ਹੈ ਇਹਨੂੰ ਐਤਕੀ ਬੂਟੇ ਨੂੰ, ਯਾਨੀ ਪੱਤਾ ਬਹੁਤ ਛੇਤੀ ਝੜਿਆ ਜੀ ਇਹਦਾ। ਦੇਖੋ ਟਾਈਮ ਗੈਲ ਬਰਸੀਨ ਬੀਜਿਆ ਗਿਆ ਜਿਹੜਾ ਪਹਿਲਾਂ, ਬਹੁਤ ਵਧੀਆ ਤਿਆਰ ਹੈ। ਬਾਕੀ ਬਾਸਮਤੀ ਦੇਖ ਕੇ ਆਉਂਦੇ ਵੀ ਲੋਟ ਰਹੀ ਹੈ ਕਿ ਨਹੀਂ। ਆਹ ਬਾਸਮਤੀ ਲੱਗੀ ਵੀ ਜੀ, ਲੇਟ ਲੱਗੀ ਨਾਲੇ। ਮੇਰੇ ਹਿਸਾਬ ਨਾਲ ਪੱਕਦੀ ਦੇਖਣ ਨੂੰ ਤਾਂ ਵਧੀਆ ਲੱਗਦੀ ਹੈ, ਕਿਉਂ ਕੋਈ ਬਿਮਾਰੀ ਵਾਲੀ ਸ਼ਿਕਾਇਤ ਲੱਗਦੀ ਨਹੀਂ ਹੈਗੀ। ਬਹੁਤ ਕੰਮ ਦੀ ਹਰੀ ਪਈ ਹੈ, ਪਾਣੀ ਕਰ ਵੈਸੇ ਭਰੀ ਪਈ ਇਹਨਾਂ ਨੇ ਵੀ ਵਧੀਆ ਜਿੰਨੀ ਕੁ ਹੈਗੀ ਹੈ। ਛਿੱਟਾ ਜਿਹੜਾ ਨਿਕਲਿਆ ਵਾ ਹੈ ਤਾਂ ਦੇਖਾ ਇਹਨੂੰ ਘੱਟ ਲੱਗਦਾ ਥੋੜਾ ਜਿਹਾ ਹੈ, ਵਧੀਆ ਜਿੰਨਾ ਵੀ ਹੈਗਾ।
ਕੋਈ ਡੋਡੀ ਡੂਡੀ ਵਾਲੀ ਸ਼ਿਕਾਇਤ ਨਹੀਂ ਹੈਗੀ, ਕੋਈ ਤੇਲੇ ਦੀ ਸ਼ਿਕਾਇਤ ਨਹੀਂ ਬਹੁਤੀ। ਪਿਛਲੀ ਵਾਰ ਆਪਾਂ ਨੇ ਵੀ ਲਾਈ ਵੀ ਤੀ ਜਾਂ ਤੇਲੇ ਦੀ ਸ਼ਿਕਾਇਤ ਜ਼ਿਆਦਾ ਸੀ, ਹੋਰ ਤਾਂ ਸੁੱਕੀਆਂ ਜਾਂਦੀਆਂ। ਲਓ ਜੀ, ਬੂਟੇ ਕਰਤੇ ਬੰਦਿਆਂ ਨੇ ਤਿਆਰ, ਇੱਕਣੇ ਤਿਆਰ ਹੁੰਦੇ ਵੇ ਸਾਫ ਸਫਾਈ ਜੋ ਕੇ। ਇਹ ਬੂਟੇ ਜਿਹੜੇ ਆਪਾਂ ਨੇ ਇੱਕ ਵਾਰ ਲਿਆ ਕੇ ਬਾਈ ਨੇ ਬਾਹਰ ਤੇ ਭੇਜੇ ਦੇ ਪੈਸੇ, ਕਹਿੰਦੇ ਬੂਟੇ ਵੰਡਣੇ ਆਪਾਂ ਨੇ, ਵੇਚ ਵੰਡੇ ਦਾ ਮੈਨੂੰ ਸੌ ਕੁ ਬੂਟਾ ਉਹਨਾਂ ਵਿੱਚ ਲੱਗੇ ਵੇ। ਬਾਕੀ ਭਾਈ ਆਲੂ ਵੀ ਇਹਨਾਂ ਨੇ ਲਾਇਆ ਐਤਕੀ, ਆਪਾਂ ਵੀ ਇੰਨੇ ਕੁ ਲਾਉਂਦੇ ਰਹੇ ਆ ਇਹਦੇ ਨਾਲ ਤੇ ਅੱਧੇ ਕੁ, ਪਰ ਖਰਚਾ ਬਹੁਤ ਖੇਚਲ ਕਰਨੀ ਪੈਂਦੀ ਸੀ। ਫਿਰ ਸਾਂਭਣੇ ਔਖੇ ਹੋ ਜਾਂਦੇ, ਸਟੋਰ ਵਿੱਚ ਰੱਖਣੇ ਔਖੇ ਹੋ ਜਾਂਦੇ ਤੇ ਇੱਕ ਅੱਧੇ ਥੈਲੇ ਰੱਖਦੇ ਤੇ ਉਹ ਖਰਾਬ ਹੋ ਜਾਂਦੇ ਤੇ। ਪਿਛਲੇ ਸਾਲ ਲਾਏ ਨਹੀਂ, ਇੱਕ ਥੈਲਾ ਲੈ ਲਿਆ ਮੌਕੀ, ਫਿਰ ਮੁੱਲ ਵਧੀਆ ਆਈ ਜਾਂਦੇ, ਠੀਕ ਰਹਿੰਦੇ ਇੰਨੇ। ਇੱਕ ਨੇ ਝਾੜ ਦੇਣੇ, ਨਾਲੇ ਝਾੜੀ ਜਾਣੀ, ਨਾ ਡੰਗਰਾਂ ਨੂੰ ਪਾਈ ਜਾਣੀ। ਪਹਿਲਾਂ ਇਹੀ ਕੁਛ ਹੁੰਦਾ ਤਾਂ ਹੁਣ ਚਲੋ ਗਾਹਾਂ ਗਾਹਾਂ ਫਰਕ ਪੈਂਦਾ ਜਾਈ ਜਾਂਦਾ। ਡੰਗਰਾਂ ਨੂੰ
हाँ जी।
ਇੰਨੀ ਕੁ ਝਾੜ ਕੇ ਪੈ ਜੀ, ਸਾਰੀ ਖਾ ਲੈਂਦੇ ਇੰਨੀ
डंगर को ही पहना है।
ਡੰਗਰ, ਦੋ ਤਿੰਨ ਦਾ ਡੰਗਰ ਹੈ।
कल को लिए और है, कल को दूसरा के दिहाड़ी में जाना है ना, इसीलिए आज को।
ਅੱਛਾ ਠੀਕ ਹੈ ਠੀਕ ਹੈ, ਝਾੜ ਦੇ ਝਾੜ ਦੇ। ਉਹ ਜਿਹੜਾ ਰਾਇਆ ਖੜਾ ਨਾ ਆਪਣਾ, ਉਹ ਪਰਲੇ ਪਾਸੇ ਖੇਤ 'ਚ, ਉਹ ਵੀ ਵੱਢ ਲਿਆ ਕਰੋ ਵਿੱਚ।
हाँ जी। उधर वाले
ਹਾਂ, ਉਹਨੂੰ ਵਿਹਲਾ ਕਰ ਦਿਓ ਪੰਜ ਸੱਤ ਦਿਨ ਦੇ ਵਿੱਚ।
कर देंगे।
ਹਾਂ, ਪੱਟ ਲਓ ਸਾਰੇ, ਵੱਢ ਲਓ। ਚਲੋ ਬਾਕੀ ਹਰਿਆਈ ਇਹਨਾਂ ਕੋਲ ਵੀ ਸੋਹਣੀ ਖੜੀ ਹੈ। ਆਹ ਵਿੱਚ ਰਾਇਆ ਰੂਇਆ ਜਿਹਨਾਂ ਨੇ ਲਾਤਾ ਦਾ ਬੀਜਤਾ ਦਾ ਕੁਛ। ਆਹ ਦੇਖੋ ਸਾਗ ਸੂਗ ਪੂਰਾ ਫੁੱਲ ਹੈ, ਜਿੰਨਾ ਸਿੱਧਾ ਉਹਨਾਂ ਦਾ ਤਕੜਾ ਹੋਈ ਜਾਂਦਾ ਹੋਗਾ। ਆ ਨਵਾਂ ਫੇਰ ਬੀਜਿਆ ਵਾ, ਗਾਹਾਂ ਲਓ ਹੋ ਜਾਣਾ।
ਹੁਣ ਸਾਗ ਨੂੰ ਕਹਿੰਦੇ ਹੁਣ ਕੋਈ ਖਾਂਦਾ ਨਹੀਂ ਹੈਗਾ। ਨਹੀਂ ਚਲੋ ਇੱਕ ਹੋਰ ਹੁੰਦੇ ਵੀ ਅੱਗੇ ਕੱਖਾਂ ਵਾਲੀਆਂ ਜਨਾਨੀਆਂ ਇੱਧਰ ਨੂੰ ਆਉਂਦੀਆਂ ਹੁੰਦੀਆਂ ਜ਼ਿਆਦਾ, ਉਹ ਤੋੜ ਤੂੜ ਲੈ ਜਾਂਦੀਆਂ। ਹੁਣ ਡੰਗਰੇ ਨਹੀਂ ਰੱਖੇ ਵੇ, ਸਭ ਨੇ ਵੇਚਤੇ। ਕਿਉਂ ਦੇਖਿਆ ਹੁਣ ਕਿਸੇ ਕੋਲ ਨਹੀਂ, ਹਰੀਜਾਨਾ ਕੋਲ ਵੀ ਡੰਗਰ ਬਹੁਤ ਘੱਟ ਗਏ। ਨਹੀਂ ਉਹ ਡੰਗਰ ਬਹੁਤ ਰੱਖਦੇ ਤੇ ਅੱਗੇ ਕੱਖ ਕੰਡਾ ਦੇਖਿਆ ਬਹੁਤ ਖੇਤਾਂ ਦੇ ਲੈਣ ਆਉਂਦੇ ਹੁੰਦੇ ਤੇ ਕੋਈ ਵੀ ਨਹੀਂ ਆਉਂਦਾ ਇੱਧਰ ਨੂੰ ਸਾਡੇ ਏਰੀਏ 'ਚ ਤਾਂ। ਨਹੀਂ ਇੱਧਰ ਮੈਂ ਕਹਿੰਦਾ ਪੰਦਰਾਂ ਵੀਹ ਜਣੇ ਆਉਂਦੇ ਹੁੰਦੇ ਤੇ ਵੀ ਸਭ ਨੇ ਹੀ ਡੰਗਰ ਵੇਚਤੇ। ਡੰਗਰ ਪੈਂਦਾ ਥੋੜ੍ਹਾ ਜਿਹਾ ਮਹਿੰਗਾ ਹੀ ਹੈ, ਇੱਕ ਦੋ ਰੱਖਣੇ ਆ। ਜੇ ਡੰਗਰ ਜ਼ਿਆਦਾ ਰੱਖਣੇ ਆ ਫਿਰ ਡੰਗਰਾਂ ਦਾ ਲੰਗਰ ਵਾਲਾ ਕੰਮ ਹੋ ਕੇ ਸਰਦਾ। ਕਿਉਂ ਹੁਣ ਇਹਦੀ ਲੋੜ ਨਹੀਂ, ਇਹ ਵੀ ਵੱਧਦਾ ਜਾਂਦਾ ਦਿਨ ਪਰ ਦਿਨ। ਲਓ ਬਾਈ ਫੇਰ ਸਮਝ ਲਓ ਤਕਰੀਬਨ ਬੱਤ ਆਉਣੇ ਵਾਲੀ ਇਹ। ਮੈਂ ਪੰਜ ਚਾਰ ਦਿਨ ਇਹਨਾਂ ਕੱਢੇ ਦੇਣੇ ਇੰਨੇ ਕੁ ਤਾਂ। ਤੋੜਿਆ ਉਹ ਹੈਗਾ ਵੀ ਤੇ ਚਲੋ ਵਧੀਆ ਹੈ, ਖਾ ਪੀ ਲਵੇ ਕੋਈ। ਬਾਕੀ ਪੱਤੇ ਦਾ ਪਹਿਲਾਂ ਆਪਾਂ ਨੇ ਇਲਾਜ ਕਰ ਦੇਣਾ ਵਾਹ ਕੇ, ਇੱਕ ਵਾਰ ਵਾਹ ਕੇ ਨਾ ਮਿੱਟੀ ਦੇ ਵਿੱਚ ਰਲ ਜਾਣਾ, ਬਾਕੀ ਬਸ ਉੱਪਰ ਫਿਰ ਕਰ ਦੇਣਾ ਗੋਲ। ਸਾਡੇ ਇਲਾਕੇ 'ਚ ਹਲੇ ਬਿਜਾਈ ਸ਼ੁਰੂ ਹੋਈ ਨਹੀਂ, ਕਿਸੇ ਨੇ ਨਹੀਂ ਬੀਜੀ ਹੈਗੀ। ਗਿੱਲ ਹੈਗੀ ਹੈ, ਰੌਣੀ ਕਿਸੇ ਨੇ ਘਰੇ ਨਹੀਂ ਗਏ ਵੀ। ਇੱਕ ਨੇ ਹਲੇ ਦੱਬੇ ਜੇ ਪਏ ਆ ਇਹ। ਬਹੁਤ ਹੀ ਪੰਜ ਛੇ ਤਰੀਕ ਤੇ ਕੰਮ ਸਟਾਰਟ ਕਰਦੇ ਹੁੰਦੇ ਆ। ਉਹ ਇੱਕ ਸਾਲ ਪਹਿਲਾਂ ਦੇਖੀ ਤੇ ਉਹਦੇ ਬੀਜ ਹੋ ਗਈ ਤੀ ਅਠਾਰਾਂ ਉੱਨੀ ਤਰੀਕ ਨੂੰ, ਉਹ ਫਿਰ ਗਾਹਾਂ ਕੋਰੇ ਨੇ ਖਰਾਬ ਕਰੀ ਹੈ। ਕੋਰੇ ਨੇ ਉੱਪਰ ਤੇ ਨਾ ਦੋ ਦੋ ਤਿੰਨ ਤਿੰਨ ਅੱਖਾਂ ਜਾਂ ਬੱਲ ਦੀਆਂ ਖਤਮ ਕਰਤੀਆਂ, ਸਾੜਤੀਆਂ ਸਮਝ ਲਓ। ਉਹ ਕਾਮਯਾਬ ਨਹੀਂ ਹੋਈ ਉਨੀ ਫਿਰ, ਤਾਂ ਕਰਕੇ ਉਹੀ ਹਫਤਾ ਖੰਡ ਲੇਟ ਹਰੇਕ ਬੀਜਣ ਲੱਗ ਗਿਆ। ਪੰਜ ਛੇ ਤਰੀਕ ਤੇ ਬਿਜਾਈ ਸਾਡੇ ਸਟਾਰਟ ਹੁੰਦੀ ਆ। ਦੇਖੋ ਸਭ ਨੇ ਡੱਬੇ ਪਏ ਆ ਵੱਢ ਕੇ, ਕਿਸੇ ਨੇ ਨਹੀਂ ਛੇੜੇ ਹੈਗੇ, ਰੌਣੀ ਨਹੀਂ ਕਰਨੇ ਹੈਗੇ, ਗਿੱਲ ਬਥੇਰੀ ਆ ਵੀ ਜਦੇ ਬਹੁਤ ਸੋਹਣੇ ਵਧੀਆ ਬੱਤ ਕਰ ਨਿਕਲਣਾ ਉਹਨਾਂ ਟਾਈਮ ਹੈ। ਵੀ ਅੱਜ ਆਪਾਂ ਭਾਈ ਤੁਹਾਨੂੰ ਖੇਤਾਂ ਦੀ ਸੈਰ ਕਰਾਉਣੀ ਹੈ। ਅੱਜ ਕੰਮ ਥੋੜ੍ਹਾ ਜਿਹਾ ਪਹਿਲਾਂ ਬੀਜ ਹੀ ਰਿਹਾ ਆ ਜਿਹੜੇ ਆਪਾਂ ਤੁਹਾਨੂੰ ਆਲੂ ਦਿਖਾਏ ਤੇ ਬਾਕੀ ਆ ਗੰਨਾ ਹੈ। ਜਿਹੜਾ ਦੂਏ ਸਾਲ ਗੰਨਾ ਹੁੰਦਾ ਫਿਰ ਤਾਂ ਟਾਲ ਟੂਲ ਵਾਲਾ ਹੀ ਰਹਿ ਜਾਂਦਾ। ਬੂਟਿਆਂ ਵਿੱਚ ਦੂਏ ਸਾਲ ਗੰਨਾ ਨਹੀਂ ਹੁੰਦਾ ਹੈਗਾ। ਪਹਿਲੇ ਸਾਲ ਗੰਨਾ ਬੀਜ ਕੇ ਬੂਟੇ ਲੱਗ ਜਾਂਦੇ ਯਾਰ, ਗੰਨਾ ਵਧੀਆ ਹੋ ਜਾਂਦਾ। ਵੀ ਬੂਟਿਆਂ ਵਿੱਚ ਤਾਂ ਕਣਕ ਅਰ ਕੱਖ ਕੰਡਾ ਹੀ ਵਧੀਆ ਰਹਿੰਦਾ। ਹੁਣ ਆਹ ਦੇਖੋ ਕਣਕ ਬੀਜ ਹੋਣੀ ਹੈ, ਚਾਰ ਸਾਲ ਦੇ ਹੋ ਚੱਲੇ ਸਮਝ ਲਓ ਬੂਟੇ, ਵੀ ਕਣਕ ਵਧੀਆ ਹੋ ਜਾਣੀ ਹੈ।
ਦੇਖੋ ਸਭ ਧਾਨ ਪਏ ਆ ਆਪਣਾ, ਆਹ ਵਾਹ ਕੇ ਦੱਬੇ ਆ ਪਏ ਖੇਤ ਪਰ ਵੀ। ਬਿਜਾਈ ਸਾਡੇ ਹਲੇ ਕਿਸੇ ਨੇ ਨਹੀਂ ਕਰੀ ਜੀ, ਕੋਈ ਉਹ ਹੋਵੇ ਇੱਕ ਅੱਧੇ ਵਿੱਚ ਜੇ ਕਹੀਂ ਤਾਂ ਹਲੇ ਚੱਲਣਾ ਕੰਮ ਨੇ। ਉਹ ਭਾਈ ਡੰਗਰਾਂ ਵਗੈਰਾ ਵੀ ਸੁਣਨਾ ਮੈਂ ਜਦ ਲੱਗਦਾ, ਪਹਿਲਾਂ ਉੱਪਰ ਜਿਹਾ ਲੱਗਦਾ ਹਲੇ, ਚਲੋ ਹੌਲੀ ਹੌਲੀ ਹੱਥ ਪੈਣੀ ਹੈ। ਬਾਕੀ ਆਹ ਤਾਂ ਨੇੜੇ ਲੱਗ ਚੱਲੀਆਂ, ਕੋਈ ਝੜ ਕੇ ਕੋਈ ਖਾ ਹੋ ਗਏ। ਜਿੰਨੇ ਨੂੰ ਮੈਂ ਕਹਿੰਦਾ ਇਹਨਾਂ ਨੇ ਪੱਕਣਾ ਪੁੱਕਣਾ ਚੰਗੀ ਤਰ੍ਹਾਂ, ਜਦ ਤੱਕ ਸਾਰਾ ਕੁਛ ਨਿਬੜ ਜਾਣਾ। ਤਾਂ ਉਹ ਵੇਖੋ ਵਿੱਚ ਬਣੇ ਹੋਏ ਤਾਂ ਬਹੁਤ ਵਧੀਆ। ਬਾਕੀ ਜਿਹੜਾ ਕੰਮ ਜ਼ਰੂਰੀ ਤਾਂ ਉਹ ਆਪਾਂ ਨੇ ਕਰਤਾ ਤਾ ਜੀ ਦੀਵਾਲੀ ਨੂੰ। ਜਿਹੜਾ ਆਪਾਂ ਨੇ ਅੰਬ ਨੂੰ ਕਿਹਾ ਤਾ ਨਾ, ਅੰਬ ਨੂੰ ਟੱਕ ਲਾਉਂਦੇ ਹੁੰਦੇ ਸੀ ਅਸੀਂ ਅੱਗੇ, ਆਏ ਸਾਲ ਲਾਉਂਦੇ ਰਹੇ ਆ, ਹੁਣ ਵਿੱਚ ਨੂੰ ਹਟ ਗਏ ਤੇ ਇਹਨੂੰ ਫਿਰ ਯਾਦ ਆ ਗਿਆ ਟਾਈਮ ਵਾਲਾ ਆਪਾਂ ਨੇ ਵੀ ਇਹਦਾ ਫਿਰ ਟੱਕ ਵੀ ਥੋੜ੍ਹੇ ਤਕੜੀ ਲੱਗ ਗਈ, ਥੋੜ੍ਹਾ ਹੋਰ ਵੱਜ ਜਾਂਦਾ, ਇਹ ਚੰਗੀ ਤਰ੍ਹਾਂ ਹੀ ਲੱਗ ਜਾਂਦਾ ਮੇਰੇ ਹਿਸਾਬ ਨਾਲ। ਵੀ ਇਹ ਟੱਕ ਆਪਾਂ ਨਾ ਭਾਈ ਦੀਵਾਲੀ ਵਾਲੇ ਦਿਨ ਲਾ ਦਿੱਤੇ, ਹੁਣ ਦੇਖਦੇ ਵੀ ਗਾਹਾਂ ਨੂੰ ਕੁਛ ਲੱਗਦਾ ਕਿ ਨਹੀਂ। ਪਾਲਕ ਘਰੇ ਤਿਆਰ, ਪਾਣੀ ਤੇ ਬਗੈਰ ਜਿਹੜਾ ਬੂਟਾ ਖੁੱਲ ਕੇ ਬਣਾਇਆ ਮਿਰਚਾਂ ਨੂੰ, ਇਹਦਾ ਇੱਕ ਬੂਟੇ ਗਲੇ ਸਰੀ ਜਾਣਾ ਸਾਡਾ ਤਾਂ ਬਸ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ ਭਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।